ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਆਪਣੇ ਕੌਮ ਦੀ ਹਾਲਾਤ ਨੂੰ ਵੇਖੀਦਾ ਹੈ ਤੇ ਕਦੇ-ਕਦੇ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਵੀ ਕੌਮ ਸੁਰਤ ਦੇ ਤਲ ਦੇ ਉੱਤੇ, ਦਿਮਾਗੀ ਪੱਧਰ ਦੇ ਉੱਤੇ ਅਜੇ ਬਚਪਨੇ ਦੇ ਅੰਦਰ ਚੱਲ ਰਹੀ ਹੈ। ਪਰਸੈਂਟੇਜ ਹੁੰਦੇ ਨੇ, ਜਦੋਂ ਵੀ ਕਿਸੇ ਨੂੰ ਨਾਪਣਾ ਹੁੰਦਾ ਹੈ, ਤੋਲਣਾ ਹੁੰਦਾ ਹੈ, ਉਦੋਂ ਇਹ ਨਹੀਂ ਵੇਖਿਆ ਜਾਂਦਾ ਵੀ ਆਹ ਵੇਖੋ ਜੀ, ਆਹ ਬੰਦਾ ਕਿੰਨਾ ਬੁੱਧੀਜੀਵੀ ਏ, ਕਿੰਨਾ ਇਹ ਉੱਚੀ ਸੋਚ ਰੱਖਣ ਵਾਲਾ ਹੈ। ਉਦੋਂ ਪਰਸੈਂਟੇਜ ਕੱਢੇ ਜਾਂਦੇ ਨੇ ਵੀ ਕੌਮ ਦੇ ਅੰਦਰ ਬਹੁਤਿਆਂ ਦੇ ਸੋਚਣ ਦਾ ਤਲ ਉੱਚਾ ਹੈ ਜਾਂ ਬਹੁਤਿਆਂ ਦੇ ਸੋਚਣ ਦਾ ਤਲ ਨੀਵਾਂ ਹੈ, ਉਦੋਂ ਇਹ ਵੇਖਿਆ ਜਾਂਦਾ ਹੈ। ਮੈਂ ਦੋ ਚਾਰ ਨੁਕਤੇ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਸਰੀਰ ਦਾ ਜਵਾਨ ਹੋਣਾ ਤੇ ਸੁਰਤ ਦਾ ਜਵਾਨ ਹੋਣਾ, ਸੋਚ ਦਾ ਜਵਾਨ ਹੋਣਾ, ਇਹਨਾਂ ਦੋਵਾਂ ਚੀਜ਼ਾਂ ਦੇ ਅੰਦਰ ਫਰਕ ਹੈ। ਕਈ ਸਰੀਰ ਕਰਕੇ ਜਵਾਨ ਹੋ ਜਾਂਦੇ ਨੇ, ਪਰ ਜਦੋਂ ਵੇਖਣੇ ਆਂ ਸੋਚ ਕਰਕੇ, ਸੁਰਤ ਕਰਕੇ ਅਜੇ ਬਚਪਨੇ ਦੇ ਅੰਦਰ ਨੇ, ਅਜੇ ਰਿੜ੍ਹ ਖਿੜ ਕੇ ਚੱਲਣ ਦਾ ਯਤਨ ਕਰਦੇ ਨੇ, ਸਹਾਰਾ ਲੈ ਕੇ ਚੱਲਣ ਦਾ ਯਤਨ ਕਰਦੇ ਨੇ, ਗੱਲਾਂ ਕਰਦੇ ਨੇ, ਸਮਝ ਆ ਜਾਂਦੀ ਵੀ ਇਹਨਾਂ ਦੀ ਜਿਹੜੀ ਸੋਚ ਹੈ ਅਜੇ ਬਚਪਨੇ ਵਿੱਚ ਹੈ ਔਰ ਜਿਹੜਾ ਸਰੀਰ ਹੈ ਉਹ ਜਵਾਨੀ ਦੇ ਦਹਿਲੀਜ਼ ਦੇ ਉੱਤੇ ਪਹੁੰਚ ਗਿਆ ਹੈ। ਔਰ ਜਿਹੜੇ ਐਸੇ ਬੱਚੇ ਹੁੰਦੇ ਨੇ, ਉਹਨਾਂ ਬੱਚਿਆਂ ਦੀਆਂ ਗੱਲਾਂ ਬਾਤਾਂ ਸੁਣ ਕੇ ਉਹਨਾਂ ਤੇ ਬਹੁਤ ਵਾਰੀ ਤੁਸੀਂ ਦਇਆ ਵੀ ਪ੍ਰਗਟਾਉਂਦੇ ਹੋ, ਤਰਸ ਵੀ ਕਰਦੇ ਹੋ ਔਰ ਨਾਲ ਲੱਗਦਾ ਇੱਕ ਲਫ਼ਜ਼ ਵੀ ਯੂਜ਼ ਕਰ ਲੈਂਦੇ ਹੋ, ਇਹ ਵਿਚਾਰਾ ਅਪੰਗ ਹੈ, ਇਹ ਵਿਚਾਰਾ ਬਿਮਾਰ ਹੈ। ਤੇ ਹੁਣ ਵੇਖੀਏ ਵੀ ਹੱਥ, ਪੈਰ, ਮੂੰਹ, ਮੱਥਾ, ਅੰਗ ਪ੍ਰਤੰਗ ਸਭ ਕੁਝ ਸਲਾਮਤ ਹੈ, ਕਿਉਂ ਕਹਿ ਰਹੇ ਹੋ ਬਿਮਾਰ ਹੈ? ਤੇ ਫਿਰ ਸਿੱਧੇ ਜੇ ਮਾਂ ਕਹਿ ਦੇਗੀ, ਪਿਓ ਕਹਿ ਦੇਗਾ, ਵੱਡੀ ਭੈਣ ਜਾਂ ਭਾਈ ਕਹਿ ਦੇਗਾ, ਇਹਦੀ ਸੋਚ ਹੈ ਨਾ ਜਿਹੜੀ, ਸੋਚ ਅਜੇ ਬਚਪਨੇ ਦੇ ਅੰਦਰ ਹੈ। ਤੋ ਜਿਹਦਾ ਸਰੀਰ ਬੇਸ਼ੱਕ ਜਵਾਨ ਹੋਵੇ, ਸੁਰਤ ਕਰਕੇ, ਸੋਚ ਕਰਕੇ ਜਿਹੜਾ ਬਚਪਨੇ ਦੀਆਂ ਗੱਲਾਂ ਕਰੇ, ਬਚਪਨੇ ਵਾਲੀਆਂ ਹਰਕਤਾਂ ਕਰੇ, ਬਚਪਨੇ ਵਾਲੀ ਖੇਡ ਖੇਡੇ, ਤੋ ਕੀ ਕਹੋਗੇ ਫਿਰ? ਇਹ ਕਹਿ ਦਿੰਦੇ ਹੋ ਨਾ ਵੀ ਇਹ ਵਿਚਾਰਾ ਹੈ, ਤੇ ਨਾਲ ਲੱਗਦਾ ਇਹ ਵੀ ਕਹਿ ਦਿੰਦੇ ਹੋ ਵੀ ਇਹ ਵਿਚਾਰਾ ਅਜੇ ਬੱਚਾ ਹੈ। ਐਸਾ ਬਿਮਾਰ ਬੱਚਾ ਜਿਹਦੀ ਸੁਰਤ ਅਜੇ ਜਵਾਨੀ ਦੀਆਂ ਦਹਿਲੀਜ਼ਾਂ ਤੇ ਨਹੀਂ ਆਈ, ਪਰ ਸਰੀਰ ਆ ਗਿਆ ਹੈ, ਐਸਾ ਬਿਮਾਰ ਬੱਚਾ ਕੀ ਕਿਸੇ ਚੰਗੇ ਕਾਰੋਬਾਰ ਨੂੰ ਸੰਭਾਲ ਲਏਗਾ? ਕੋਈ ਕਾਰੋਬਾਰ ਕਰ ਲਏਗਾ? ਚੱਲਦੇ ਹੋਏ ਕਾਰੋਬਾਰ ਨੂੰ ਅੱਗੇ ਲੈ ਕੇ ਜਾ ਸਕੇਗਾ? ਘਰ ਦਾ ਕੰਮਕਾਜ ਸੰਭਾਲ ਪਾਏਗਾ? ਕਿਸੇ ਫੈਕਟਰੀ ਦਾ, ਕੰਪਨੀ ਦਾ, ਆਫਿਸ ਦਾ ਉਹਨੂੰ ਜ਼ਿੰਮੇਵਾਰ ਬਣਾਓ ਤਾਂ ਕੀ ਉਹ ਆਪਣੀ ਜ਼ਿੰਮੇਵਾਰੀ ਨੂੰ ਬਾਖੂਬੀ ਢੰਗ ਦੇ ਨਾਲ ਨਿਭਾ ਪਾਏਗਾ? ਐਸੇ ਬਿਮਾਰ ਬੱਚੇ ਦੇ ਉੱਤੇ ਕੋਈ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਲਏਗਾ? ਕੋਈ ਘਰ ਦਾ ਹੋਵੇ, ਬਾਹਰ ਦਾ ਹੋਵੇ, ਉਹ ਅੱਖਾਂ ਬੰਦ ਕਰਕੇ ਉਹਦੇ ਉੱਤੇ ਭਰੋਸਾ ਕਰ ਸਕਦਾ ਹੈ? ਨਹੀਂ ਕੀਤਾ ਜਾ ਸਕਦਾ। ਕਿਉਂ? ਕਿਉਂਕਿ ਸੋਚ ਦੇ ਤਲ ਤੇ ਜਦੋਂ ਵੇਖਦੇ ਹੋ ਤੇ ਉਹ ਅਜੇ ਬੱਚਾ ਹੈ।
ਹੁਣ ਮੈਂ ਇੱਕ ਦੋ ਨੁਕਤੇ ਹੋਰ ਤੁਹਾਡੇ ਸਾਹਮਣੇ ਰੱਖ ਦਿਆਂ। ਐਸਾ ਜਿਹੜਾ ਬਿਮਾਰ ਬੱਚਾ ਹੁੰਦਾ ਹੈ ਨਾ, ਉਹ ਕਿਸੇ ਦੇ ਬਹਿਕਾਵੇ ਵਿੱਚ ਛੇਤੀ ਆ ਜਾਂਦਾ ਹੈ, ਕਿਉਂਕਿ ਫੈਸਲਾ ਕਰਨ ਵਾਲੀ ਬੁੱਧ ਉਹਦੇ ਕੋਲ ਅਜੇ ਨਹੀਂ ਹੁੰਦੀ। ਕਿਸੇ ਨੇ ਬਹਿਕਾਉਣਾ ਚਾਹਿਆ, ਚੀਕਣੀਆਂ ਚੋਪੜੀਆਂ ਗੱਲਾਂ ਕਰਕੇ ਵਰਗਲਾਉਣਾ ਚਾਹਿਆ, ਤੇ ਉਹ ਬੱਚਾ ਛੇਤੀ ਬਹਿਕਾਵੇ ਵਿੱਚ ਆ ਜਾਂਦਾ ਹੈ, ਵਰਗਲਾਇਆ ਜਾ ਸਕਦਾ ਹੈ। ਤੇ ਜਦੋਂ ਮੈਂ ਆਪਣੀ ਕੌਮ ਦੀ ਦਸ਼ਾ ਵੇਖਦਾ ਤੇ ਮੈਨੂੰ ਬੱਚਿਆਂ ਵਾਲੀ ਸੁਰਤ ਆਪਣੀ ਕੌਮ ਦੇ ਅੰਦਰ ਨਜ਼ਰ ਆਉਂਦੀ ਹੈ। ਦੁਬਾਰਾ ਗੱਲ ਕਹਿ ਰਿਹਾ, ਪਰਸੈਂਟੇਜ ਵੇਖਣੇ ਪੈਂਦੇ ਨੇ, ਬਹੁ ਗਿਣਤੀ ਵੇਖਣੀ ਪੈਂਦੀ ਵੀ ਸਾਡੀ ਕੌਮ, ਕੌਮ ਦੀ ਜਵਾਨੀ, ਕੌਮ ਦੇ ਬਹੁਤੇ ਅੰਕੜੇ ਕਿਸ ਰਾਹ ਨੂੰ ਅਖਤਿਆਰ ਕਰਕੇ ਚੱਲ ਰਹੇ ਨੇ। ਤੇ ਜਦੋਂ ਕੌਮ ਦੀ ਦੀਨ ਦਸ਼ਾ ਨੂੰ ਵੇਖੀਦਾ ਹੈ, ਉਦੋਂ ਮੈਨੂੰ ਇਹ ਨਜ਼ਰ ਆਉਂਦਾ ਹੈ ਵੀ ਬਹੁਤ ਸਾਰੀ ਕੌਮ ਬਚਪਨੇ ਦੇ ਅੰਦਰ ਜੀ ਰਹੀ ਹੈ, ਸੋਚ ਕਰਕੇ ਬਚਪਨੇ ਵਿੱਚ ਹੈ, ਸੁਰਤ ਕਰਕੇ ਬਚਪਨੇ ਵਿੱਚ ਹੈ। ਉਹ ਮੈਂ ਕਿਉਂ ਕਹਿ ਰਿਹਾ, ਤੁਹਾਡੇ ਸਾਹਮਣੇ ਦੋ ਚਾਰ ਗੱਲਾਂ ਰੱਖ ਦਿੰਦਾ। ਅੱਜ ਜਦੋਂ ਇੱਕ ਅਨਪੜ੍ਹ, ਘੱਟ ਪੜ੍ਹਿਆ ਲਿਖਿਆ, ਜਿਹਦੇ ਕੋਲ ਨਾ ਦੁਨਿਆਵੀ ਗਿਆਨ ਹੈ, ਨਾ ਅਧਿਆਤਮਿਕ ਗਿਆਨ ਹੈ, ਐਸਾ ਬੰਦਾ ਆਣ ਕੇ ਚੀਕਣੀਆਂ ਚੋਪੜੀਆਂ ਕਰਦਾ ਹੈ ਤੇ ਤੁਸੀਂ ਉਹਦੇ ਬਹਿਕਾਵੇ ਵਿੱਚ ਆ ਜਾਂਦੇ ਹੋ। ਪਖੰਡੀ ਸਾਧ ਤੁਹਾਨੂੰ ਬਹਿਕਾ ਕੇ ਆਪਣੇ ਮਗਰ ਲਾ ਲੈਂਦਾ ਹੈ, ਆਪਣੀ ਪੂਜਾ ਕਰਾਉਂਦਾ ਹੈ, ਪ੍ਰਤਿਸ਼ਠਾ ਕਰਾਉਂਦਾ ਹੈ। ਤੁਸੀਂ ਉਹਦੀ ਡਫਲੀ ਦੇ ਉੱਤੇ ਨੱਚਣਾ ਸ਼ੁਰੂ ਕਰ ਦਿੰਦੇ ਹੋ, ਰਾਗ ਗਾਉਣਾ ਸ਼ੁਰੂ ਕਰ ਦਿੰਦੇ ਹੋ। ਤੇ ਕੀ ਕਹੋਗੇ ਵੀ ਅਸੀਂ ਬੱਚੇ ਹਾਂ ਜਾਂ ਅਸੀਂ ਸਮਝਦਾਰ ਹਾਂ? ਦੂਜੀਆਂ ਕੌਮਾਂ ਦੇ ਪੈਰਲਲ ਅਸੀਂ ਅਜੇ ਕੌਮੀ ਵਿਕਾਸ ਨਹੀਂ ਕਰ ਸਕੇ, ਦੂਜੀਆਂ ਕੌਮਾਂ ਦੇ ਪੈਰਲਲ। ਮੈਂ ਇੱਕ ਦਿਨ ਯਹੂਦੀਆਂ ਦੀ ਕੌਮ ਦੀ ਗੱਲ ਕੀਤੀ ਸੀ, ਕਿੰਨੇ ਪ੍ਰੈਸ ਰਿਪੋਰਟਰ ਦਿੱਤੇ ਨੇ, ਕਿੰਨੇ ਡਾਕਟਰ ਦਿੱਤੇ ਨੇ, ਕਿੰਨੇ ਸਾਇੰਟਿਸਟ ਦਿੱਤੇ ਨੇ, ਕਿੰਨੇ ਹੋਰ ਵੱਡੇ ਵੱਡੇ ਅਹੁਦੇਦਾਰ ਉਸ ਕੌਮ ਨੇ ਲੋਕਾਂ ਦੀ ਝੋਲੀ ਵਿੱਚ ਪਾਏ ਨੇ। ਇੱਕ ਕੌਮ ਦੇ ਪੈਰਲਲ ਤੁਸੀਂ ਆਪਣੀ ਗਿਣਤੀ ਕਰਕੇ ਵੇਖ ਲਓ ਵੀ ਤੁਹਾਡੀ ਕੌਮ ਦੇ ਅੰਦਰ IPS ਕਿੰਨੇ ਨੇ, IAS ਕਿੰਨੇ ਨੇ, ਜੱਜ ਕਿੰਨੇ ਨੇ, ਤੁਹਾਡੀ ਕੌਮ ਦੇ ਅੰਦਰ ਬੁੱਧੀਜੀਵੀ ਕਿੰਨੇ ਨੇ, ਜਿਹੜੇ ਵਰਲਡ ਦੀ ਕਿਸੇ ਮਜਲਸ ਦੇ ਅੰਦਰ, ਬੁੱਧੀਜੀਵੀਆਂ ਦੀ ਮਜਲਸ ਦੇ ਅੰਦਰ ਬਹਿ ਕੇ ਗੱਲ ਕਰਨ ਜੋਗੇ ਹੋਣ। ਰੌਲਾ ਪਾਉਣਾ ਇਹ ਬੁੱਧੀਜੀਵੀਆਂ ਦੇ ਹਿੱਸੇ ਵਿੱਚ ਨਹੀਂ ਆਉਂਦਾ। ਕੇਵਲ ਰੌਲਾ ਰੱਪਾ ਪਾਉਣਾ ਤੇ ਹੋਰ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਨੀਆਂ, ਇਹ ਥੱਲੇ ਦੀ ਗੱਲ ਹੈ, ਮੈਂ ਉੱਪਰਲੀ ਗੱਲ ਕਰ ਰਿਹਾ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਬੱਚਾ ਸੋਚ ਨਾਲ ਤਰੱਕੀ ਦੇ ਰਾਹ ਨਹੀਂ ਖੋਲ੍ਹ ਸਕਦਾ, ਤਾਂ ਮੈਨੂੰ ਲੱਗਦਾ ਹੈ ਜਿਹੜੇ ਸਾਡੀ ਤਰੱਕੀ ਦੇ ਰਾਹ ਬੰਦ ਪਏ ਨੇ, ਉਹ ਵੀ ਸਾਡੀ ਸੋਚ ਦੇ ਕਾਰਨ ਨੇ। ਬੱਚਾ ਕਾਰੋਬਾਰ ਨੂੰ ਵਿਕਸਿਤ ਨਹੀਂ ਕਿਉਂ ਕਰ ਸਕਦਾ? ਕਿਉਂ ਅਜੇ ਉਹਦੀ ਸੁਰਤ ਵਿਕਸਿਤ ਨਹੀਂ ਹੋਈ? ਅਸੀਂ ਵੀ ਕੌਮੀ ਕਾਰੋਬਾਰ ਨੂੰ ਗੰਧਲਾ ਜਿਹਾ ਕਰਕੇ ਰੱਖ ਦਿੱਤਾ ਹੈ, ਉਲਝਾਵਾਂ ਜਿਹਾ ਕਰਕੇ ਰੱਖ ਦਿੱਤਾ ਹੈ। ਕਿਉਂ? ਕਿਉਂਕਿ ਸੁਰਤ ਸਾਡੀ ਵੀ ਵਿਕਸਿਤ ਨਹੀਂ ਹੋਈ।
ਸੁਰਤ ਵਿਕਸਿਤ ਹੋਣੀ ਸੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਨਾਲ ਜੁੜਨ ਤੋਂ ਬਾਅਦ, ਉਧਰ ਅਸੀਂ ਜੁੜਦੇ ਨਹੀਂ। ਤੇ ਜਿਨ੍ਹਾਂ ਨੇ ਸਾਡੀ ਸੋਚ ਨੂੰ ਮਾਰਨਾ ਹੈ, ਜਿਵੇਂ ਦਵਾਈ ਹੁੰਦੀ ਹੈ ਨਾ ਕੌੜੀ, ਘਾਹ ਦੇ ਉੱਤੇ ਮਾਰੋ ਤੇ ਉਹ ਘਾਹ ਸੜ ਜਾਂਦਾ ਹੈ, ਬੂਟੀ ਦੇ ਉੱਤੇ ਮਾਰੋ ਸੜ ਜਾਂਦੀ ਹੈ। ਕਈ ਝੋਨੇ ਦੇ ਅੰਦਰ ਜਾਂ ਕਣਕ ਦੇ ਅੰਦਰ ਦਵਾਈਆਂ ਦਾ ਛਿੜਕਾਅ ਕਰਦੇ ਆ। ਜਿਨ੍ਹਾਂ ਨੇ ਕੌੜੀ ਦਵਾਈ ਬਣ ਕੇ ਕੌਮ ਦੇ ਉੱਤੇ ਛਿੜਕਾਅ ਕੀਤਾ, ਤੁਹਾਡੀ ਤੇ ਸਾਂਝ ਉਹਨਾਂ ਨਾਲ, ਉਹਨਾਂ ਬਾਬਿਆਂ ਨਾਲ। ਖੈਰ, ਕਿਸੇ ਦੀ ਗੱਲਬਾਤ ਸੁਣ ਕੇ, ਕੰਮਕਾਜ ਵੇਖ ਕੇ ਆਪਾਂ ਅਕਸਰ ਕਹਿ ਦਿੰਦੇ ਆ, ਇਹ ਅਜੇ ਬੱਚਾ ਹੈ, ਜਾਂ ਕਹਿ ਦਈਦਾ ਤੂੰ ਅਜੇ ਬੱਚਾ ਹੈ, ਗੱਲ ਕਰਨ ਦੇ ਯੋਗ ਨਹੀਂ ਬਣਿਆ। ਤੇ ਜੇ ਕੌਮੀ ਲੈਵਲ ਤੇ ਸਾਡੇ ਨਾਲ ਕੋਈ ਗੱਲ ਕਰੇ ਤੇ ਅਸੀਂ ਵੀ ਬੱਚੇ ਹੀ ਅਖਵਾਵਾਂਗੇ, ਹੋਰ ਕੁਝ ਵੀ ਨਹੀਂ। ਇੱਕ ਮੈਂ ਨੁਕਤਾ ਹੋਰ ਤੁਹਾਡੇ ਸਾਹਮਣੇ ਰੱਖਦਾ ਚੱਲਦਾ। ਬੱਚਾ ਖਿਡੌਣਿਆਂ ਦੇ ਨਾਲ ਖੇਡਦਾ ਹੈ ਤੇ ਖਿਡੌਣਿਆਂ ਦੇ ਨਾਲ ਖੇਡਣ ਤੋਂ ਬਾਅਦ ਬੱਚੇ ਦਾ ਸਮਾਂ ਪਾਸ ਹੀ ਹੁੰਦਾ ਹੈ, ਹੋਰ ਕੁਝ ਨਹੀਂ। ਬੱਚੇ ਦਾ ਸਮਾਂ ਪਾਸ ਹੁੰਦਾ ਹੈ ਜਦੋਂ ਉਹ ਖਿਡੌਣਿਆਂ ਦੇ ਨਾਲ ਖੇਡਦਾ ਹੈ। ਅਸੀਂ ਵੀ ਤੇ ਇਹ ਕੁਝ ਹੀ ਕਰ ਰਹੇ ਹਾਂ, ਧਰਮ ਨੂੰ ਖਿਡੌਣਾ ਸਮਝ ਕੇ ਖੇਡ ਰਹੇ ਹਾਂ, ਕਿਉਂਕਿ ਧਰਮ ਨੂੰ ਅਪਲਾਈ ਨਹੀਂ ਕਰਦੇ। ਅਪਲਾਈ ਕਰਦੇ ਹੁੰਦੇ ਸਾਡੀ ਸੋਚ ਬਦਲਦੀ, ਜੋ ਬਦਲੀ ਨਜ਼ਰ ਨਹੀਂ ਆ ਰਹੀ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਖਿਡੌਣਾ ਗੁਰੂ ਨੂੰ ਮੰਨ ਕੇ ਉਦਾਂ ਹੀ ਖੇਡ ਰਹੇ ਹਾਂ ਵੀ ਬਸ ਜਾਣਾ ਹੈ, ਮੱਥਾ ਟੇਕਣਾ ਹੈ, ਬਾਹਰ ਖਲੋਣਾ ਹੈ, ਲੰਗਰ ਛਕਣਾ ਹੈ, ਆ ਜਾਣਾ ਹੈ, ਅਖੰਡ ਪਾਠ ਕਰਾਉਣਾ ਹੈ, ਸਹਿਜ ਕਰਾਉਣਾ ਹੈ, ਸੁਣਨਾ ਨਹੀਂ, ਬਸ ਅਰਦਾਸ ਕਰਾਉਣੀ ਤੇ ਬੜੀਆਂ ਅੱਖਾਂ ਬੰਦ ਕਰਕੇ ਵੀ ਜਿਵੇਂ ਸਭ ਤੋਂ ਵੱਡੀ ਸ਼ਿੱਦਤ ਮੇਰੇ ਕੋਲ ਹੈ, ਪਰ ਹੁੰਦਾ ਕਿਣਕਾ ਮਾਤਰ ਵੀ ਨਹੀਂ। ਇਹ ਗੱਲ ਮੈਂ ਆਮ ਲੋਕਾਈ ਵਿੱਚੋਂ, ਸਿੱਖ ਲੋਕਾਈ ਵਿੱਚੋਂ ਵੇਖ ਕੇ ਕਹਿ ਰਿਹਾ। ਅਖੰਡ ਪਾਠ ਕਰਾਉਣਾ ਹੈ, 3 ਦਿਨ ਗੁਰਦੁਆਰੇ ਦੇ ਬਾਹਰ ਬਰਾਂਡੇ ਦੇ ਅੰਦਰ, ਲੰਗਰ ਹਾਲ ਦੇ ਅੰਦਰ ਰਸ਼ ਹੁੰਦਾ ਹੈ, ਅੰਦਰ ਨਹੀਂ ਹੁੰਦਾ। ਤੇ ਸਮਝ ਕਿਵੇਂ ਆਵੇ, ਸੁਰਤ ਉੱਚੀ ਕਿਵੇਂ ਜਾਵੇ, ਗੁਰੂ ਦੇ ਨੇੜੇ ਕਿਵੇਂ ਗੱਲਬਾਤ ਬਣੇ? ਨਹੀਂ ਬਣਦੀ ਨਜ਼ਰ ਆ ਰਹੀ। ਕਿਉਂ? ਕਿਉਂਕਿ ਰਹਿਣਾ ਤੇ ਬਾਹਰ ਹੈ, ਗੁਰੂ ਤੱਕ ਜਾਣਾ ਨਹੀਂ। ਗੁਰੂ ਨੂੰ ਖਿਡੌਣਾ ਸਮਝਿਆ ਹੈ। ਜੇ ਕੋਈ ਮੁਸ਼ਕਲ ਆਈ ਤੇ ਚਲੋ ਜਾ ਕੇ ਅਰਦਾਸ ਕਰਾ ਲਾਂਗੇ, ਗੁਰੂ ਇਹ ਮੇਰਾ ਮਸਲਾ ਹੱਲ ਕਰ ਦੇਗਾ। ਜੇ ਕੋਈ ਰੋਗ ਆਇਆ ਤੇ ਗੁਰੂ ਕੋਲ ਅਰਦਾਸ ਕਰ ਲਾਂਗੇ, ਗੁਰੂ ਰੋਗ ਮੁਕਤ ਕਰ ਦੇਗਾ। ਕਦੇ ਆਪਣੀ ਸੁਰਤ ਨੂੰ ਉੱਚਿਆਂ ਚੁੱਕਣ ਦਾ ਯਤਨ ਕੀਤਾ? ਸਕੂਲ ਵਿੱਚ ਜਾਂਦੇ ਹੋ, ਬੱਚੇ ਦੀ ਸੁਰਤ ਹੋਵੇ ਪਹਿਲੀ, ਦੂਜੀ, ਚੌਥੀ ਕਲਾਸ ਵਾਲੀ, ਉਹਨੂੰ ਕੋਈ ਮੈਟ੍ਰਿਕ ਦੇ ਅੰਦਰ ਬਹਾ ਦੇਗਾ? ਮੈਟ੍ਰਿਕ ਵਾਲੀ ਸੁਰਤ ਹੋਵੇ, ਉਹਨੂੰ ਕੋਈ ਐਮਏ ਦੇ ਅੰਦਰ ਬਹਾ ਦੇਗਾ? ਉਹਨੂੰ PhD ਦੇ ਅੰਦਰ ਬਹਾ ਦੇਗਾ? ਕਿਉਂ? ਉਹ ਕਹਿੰਦਾ, ਨਹੀਂ, ਅਜੇ ਤੇਰੀ ਸੁਰਤ ਛੋਟੀ ਹੈ। ਸਾਡੇ ਵੀ ਪਿਆਰਿਓ ਸੁਰਤ ਛੋਟੀ ਹੈ। ਕਿਉਂ? ਕਿਉਂਕਿ ਗੁਰੂ ਨੂੰ ਖਿਡੌਣਾ ਹੀ ਮੰਨਿਆ, ਬਸ ਮੱਥਾ ਟੇਕਣਾ ਹੈ, ਪ੍ਰਸ਼ਾਦ ਲੈਣਾ ਹੈ, 2 ਮਿੰਟ ਬਹਿਣਾ ਹੈ, ਲੰਗਰ ਛਕਣਾ ਹੈ ਤੇ ਘਰ ਨੂੰ ਆ ਜਾਣਾ ਹੈ। ਤੇ ਇਹ ਕਹਿ ਦੇਣਾ ਹੈ ਜੀ ਅਸੀਂ ਤੇ ਗੁਰਦੁਆਰੇ ਜਾਂਦੇ ਹਾਂ, ਰੋਜ਼ ਜਾਂਦੇ ਹਾਂ, ਹਰ ਸੰਡੇ ਜਾਂਦੇ ਹਾਂ, ਵੇਖੋ ਜੀ ਅਸੀਂ ਸਿੱਖ ਨਹੀਂ ਤੇ ਫਿਰ ਸਿੱਖ ਕੌਣ ਹੈ?
ਇਹ ਸਿੱਖ ਦੀ ਪਰਖ ਨਹੀਂ ਹੈ, ਸਿੱਖ ਦੀ ਪਰਖ ਕਰਨ ਦਾ ਪੈਮਾਨਾ ਨਹੀਂ ਹੈ। ਪੈਮਾਨਾ ਇਹ ਹੈ ਵੀ ਤੇਰੀ ਸੁਰਤ ਗੁਰੂ ਗ੍ਰੰਥ ਸਾਹਿਬ ਜੀ ਦੇ ਨੇੜੇ ਜਾ ਰਹੀ ਹੈ ਜਾਂ ਨਹੀਂ ਜਾ ਰਹੀ। ਅਗਰ ਤੇਰੀ ਸੁਰਤ ਗੁਰੂ ਗ੍ਰੰਥ ਸਾਹਿਬ ਜੀ ਦੇ ਨੇੜੇ ਜਾਂਦੀ ਹੁੰਦੀ ਤੇ ਆਹ ਪਖੰਡੀਆਂ ਦੇ ਡੇਰੇ ਕੌਮ ਦੇ ਅੰਦਰ ਨਹੀਂ ਸਨ ਬਣਨੇ, ਇਹ ਖੁੰਬਾਂ ਵਾਂਗੂ ਪੈਦਾ ਨਹੀਂ ਸਨ ਹੋਣੇ। ਇਹਦਾ ਮਤਲਬ ਤੇਰੀ ਸੁਰਤ ਅਜੇ ਬੱਚਿਆਂ ਵਾਲੀ, ਤੂੰ ਗੁਰੂ ਨੂੰ ਬੱਚਾ ਹੀ ਜਾਣ ਕੇ, ਖਿਡੌਣਾ ਹੀ ਜਾਣ ਕੇ ਉਹਦੇ ਨਾਲ ਖੇਡ ਰਿਹਾ, ਹੋਰ ਕੁਝ ਵੀ ਨਹੀਂ। ਮੈਂ ਹੁਣੇ ਇੱਕ ਗੱਲ ਕਰਕੇ ਹਟਿਆ ਵੀ ਬੱਚੇ ਨੂੰ ਛੇਤੀ ਵਰਗਲਾਇਆ ਜਾ ਸਕਦਾ ਹੈ। ਕਈ ਵਾਰੀ ਤੁਸੀਂ ਵੇਖਿਆ ਹੋਣਾ ਹੈ, ਬੱਚੇ ਕਿਡਨੈਪ ਕਰਨ ਵਾਲੇ, ਬੱਚਿਆਂ ਨੂੰ ਅਗਵਾ ਕਰਨ ਵਾਲੇ ਕੋਈ ਚਾਕਲੇਟ ਦਿੰਦੇ ਨੇ, ਟੌਫੀ ਦਿੰਦੇ ਨੇ, ਗੱਲਾਂ ਦੇ ਵਿੱਚ ਲਾਉਂਦੇ ਨੇ ਚੀਕਣੀਆਂ ਚੋਪੜੀਆਂ, ਤੇ ਬੱਚਾ ਚਾਕਲੇਟ ਦੇ ਸਹਾਰੇ ਲੱਗਦਾ ਹੈ ਤੇ ਬੱਚਾ ਕਿਡਨੈਪ ਹੋ ਜਾਂਦਾ ਹੈ, ਬੱਚਾ ਅਗਵਾ ਹੋ ਜਾਂਦਾ ਹੈ। ਸਾਡੇ ਨਾਲ ਵੀ ਤੇ ਇਦਾਂ ਹੀ ਹੋ ਰਿਹਾ ਹੈ। ਬਾਬੇ ਆਉਂਦੇ ਨੇ, ਮਿੱਠੀਆਂ ਚੀਕਣੀਆਂ ਚੋਪੜੀਆਂ ਕਹਾਣੀਆਂ ਸੁਣਾਉਂਦੇ ਨੇ ਔਰ ਗੱਪ ਕਹਾਣੀਆਂ ਸੁਣਾਉਂਦੇ ਨੇ, ਗੁਰੂਆਂ ਦੇ ਨਾਮ ਤੇ ਸੁਣਾਉਂਦੇ ਨੇ ਔਰ ਸਾਨੂੰ ਕਿਡਨੈਪ ਕਰਕੇ ਆਪਣੇ ਡੇਰੇ ਤੱਕ ਲੈ ਜਾਂਦੇ ਨੇ। ਫਿਰ ਅਸੀਂ ਉਹਨਾਂ ਦੇ ਡੇਰੇ ਦੇ ਹੋ ਕੇ ਰਹਿ ਜਾਂਦੇ ਹਾਂ। ਜੇ ਤੁਸੀਂ ਹੁੰਦੇ ਗੁਰੂ ਦੇ, ਤੁਹਾਡੇ ਪਿੰਡ ਦੇ ਅੰਦਰ ਗੁਰਦੁਆਰਾ ਹੈ, ਇੱਕ ਨਹੀਂ ਚਾਰ ਚਾਰ ਗੁਰਦੁਆਰੇ ਨੇ, ਉੱਥੇ ਮੱਥਾ ਟੇਕਣ ਨਹੀਂ ਜਾਂਦੇ? ਤੁਹਾਡੇ ਸ਼ਹਿਰ ਦੇ ਅੰਦਰ ਸੈਂਕੜੇ ਗੁਰਦੁਆਰੇ ਨੇ, ਮੱਥਾ ਟੇਕਣ, ਸੇਵਾ ਕਰਨ ਨਹੀਂ ਜਾਂਦੇ? ਪਰ ਤੁਸੀਂ ਹਜ਼ਾਰਾਂ ਮੀਲ ਦੂਰ ਚੱਲ ਕੇ ਬਾਬਿਆਂ ਦੇ ਡੇਰਿਆਂ ਤੇ ਜਾਂਦੇ ਹੋ। ਇੱਥੋਂ ਪਤਾ ਲੱਗਦਾ ਹੈ ਵੀ ਤੁਸੀਂ ਕਿਡਨੈਪ ਹੋ ਚੁੱਕੇ ਹੋ, ਅਗਵਾ ਹੋ ਚੁੱਕੇ ਹੋ। ਰਾਹ ਦੇ ਵਿੱਚ ਗੁਰਦੁਆਰੇ ਨਹੀਂ ਸਨ? ਜਿਹੜੇ ਪਿੰਡ ਸ਼ਹਿਰ ਰਹਿੰਦੇ ਉੱਥੇ ਗੁਰਦੁਆਰਾ ਨਹੀਂ ਸੀ? ਤੁਸੀਂ ਦੂਰ ਜਾਂਦੇ ਹੋ, ਸਮਝ ਪੈਂਦੀ ਹੈ ਤੁਸੀਂ ਕਿਡਨੈਪ ਹੋ ਚੁੱਕੇ ਹੋ ਤੇ ਜਿਹਨੇ ਕੀਤਾ ਹੈ ਉੱਥੇ ਵਾਰ-ਵਾਰ ਤੁਹਾਡੀ ਸੁਰਤ ਲੈ ਕੇ ਤੁਹਾਨੂੰ ਜਾ ਰਹੀ ਹੈ। ਫਿਰ ਤੁਹਾਡੇ ਕੋਲ ਰਟਿਆ ਰਟਾਇਆ ਡਾਇਲੌਗ ਹੁੰਦਾ ਹੈ, ਵੇਖੋ ਜੀ, ਉੱਥੇ ਵੀ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਤੇ ਮੈਂ ਫੇਰ ਕਹਿਣਾ ਵੀ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਮੁਹੱਲੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਹੈ? ਕਦੀ ਗਏ ਹੋ ਸੁਖਾਸਨ ਦੇ ਸਮੇਂ, ਪ੍ਰਕਾਸ਼ ਦੇ ਸਮੇਂ, ਬਾਣੀ ਸੁਣਨ ਵਾਸਤੇ, ਪੜ੍ਹਨ ਵਾਸਤੇ? ਪਰ ਡੇਰੇ ਤੇ ਜਾਣਾ ਹੈ। ਮਸਲਾ ਗੁਰੂ ਗ੍ਰੰਥ ਸਾਹਿਬ ਦਾ ਨਹੀਂ ਹੈ, ਮਸਲਾ ਤੇ ਸਾਧ ਦੇ ਪੈਰਾਂ ਤੇ ਝੁਕਣ ਦਾ ਹੈ। ਮੂਰਖ ਹੋਵੇ ਜਾਂ ਬੱਚਾ ਹੋਵੇ, ਉਹ ਇਹ ਕਹਿ ਸਕਦਾ ਹੈ ਕਿ ਮੇਰੇ ਮਾਂ-ਬਾਪ ਠੀਕ ਨਹੀਂ। ਇੱਕ ਮੂਰਖ ਬੰਦਾ ਕਹਿੰਦਾ ਹੈ, ਇੱਕ ਮੂਰਖ ਬੱਚਾ ਕਹਿੰਦਾ ਹੈ ਮੇਰੇ ਮਾਂ-ਬਾਪ ਠੀਕ ਨਹੀਂ, ਗਵਾਂਢੀਆਂ ਦੇ ਠੀਕ ਨੇ, ਫਲਾਣੇ ਰਿਸ਼ਤੇਦਾਰ ਦੇ ਠੀਕ ਨੇ। ਤੇ ਜਾਂ ਬਿਲਕੁਲ ਬੇਸਮਝ ਹੋਵੇ ਉਹ ਕਹਿੰਦਾ ਹੈ, ਅਣਜਾਣ ਜਿਹਾ ਬੱਚਾ ਕਹਿੰਦਾ ਹੈ। ਹੁਣ ਅਸੀਂ ਕੌਮ ਦੇ ਬਹੁਤੇ ਨੁਮਾਇੰਦਿਆਂ ਨੂੰ ਕੀ ਕਹੀਏ, ਮੂਰਖ ਨੇ ਜਾਂ ਬੱਚੇ ਨੇ, ਜਿਹੜੇ ਇਹ ਕਹਿ ਰਹੇ ਨੇ ਵੀ ਮੇਰਾ ਗੁਰੂ ਠੀਕ ਨਹੀਂ ਹੈ ਤੇ ਬਾਬਾ ਠੀਕ ਹੈ, ਬਾਬਿਆਂ ਦੇ ਕੋਲ ਮੈਂ ਜਾਣਾ। ਵੇਖੋ ਜੀ, ਉਹ ਬਾਬੇ ਨੇ, ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਨੇ। ਮੈਂ ਫੇਰ ਕਹਿਣਾ, ਗੁਰੂ ਗ੍ਰੰਥ ਸਾਹਿਬ ਤੇ ਤੇਰੇ ਕੋਲ ਵੀ ਹੈ। ਕਦੇ ਪਿੰਡ ਦੇ ਗ੍ਰੰਥੀ ਕੋਲ ਗਏ ਹੋ ਵੀ ਮੈਂ ਸੰਥਿਆ ਲੈਣੀ ਹੈ? ਕਦੇ ਐਪ ਡਾਊਨਲੋਡ ਕਰਕੇ ਬਾਣੀ ਦੇ ਅਰਥ ਕੱਢ ਕੇ ਪੜ੍ਹਨ ਦੀ ਕੋਸ਼ਿਸ਼ ਕੀਤੀ? ਕਦੇ ਪਿੰਡ ਦੇ ਗ੍ਰੰਥੀ ਨੂੰ ਕਿਹਾ ਵੀ ਮੈਂ ਕੱਲ੍ਹ ਨੂੰ ਤੇਰੇ ਕੋਲ ਆਉਣਾ ਹੈ ਸ਼ਬਦ ਦੇ ਅਰਥ ਸਿੱਖਣ ਵਾਸਤੇ ਤੇ ਆਪਣੀ ਤਿਆਰੀ ਕਰਕੇ ਰੱਖੀਂ, ਮੈਂ ਅਰਥ ਪੜ੍ਹਨੇ ਨੇ ਬਾਣੀ ਦੇ ਅਰਥ? ਕਦੇ ਕਿਸੇ ਨੇ ਕਿਹਾ? ਬਾਬਿਆਂ ਕੋਲ ਜਾਣਾ। ਹੁਣ ਇਹ ਆਪਣੇ ਆਪ ਨੂੰ ਤੁਸੀਂ ਆਪੇ ਸੰਗਿਆ ਦੇ ਲਓ ਵੀ ਮੂਰਖ ਜਾਂ ਬੱਚੇ ਹੋ। ਤੋ ਖੈਰ, ਮੈਂ ਇਹ ਗੱਲ ਕਹਿਣਾ ਵੀ ਸਿੱਖ ਕੌਮ ਦੀ ਬਹੁਤੀ ਸੋਚ, ਬਹੁਤਾਤ ਗਿਣਤੀ ਦੇ ਅੰਦਰ ਜਿਹੜੀ ਸੋਚ ਹੈ, ਉਹ ਅਜੇ ਬਚਪਨੇ ਵਾਲੀ ਹੈ, ਤਾਂ ਇਹ ਪ੍ਰਫੁੱਲਿਤ ਹੁੰਦੇ, ਵਿਕਸਿਤ ਹੁੰਦੇ ਹੋਏ ਨਜ਼ਰ ਨਹੀਂ ਪੈ ਰਹੇ। ਆਪਣੀ ਸੋਚ ਨੂੰ ਕਰੋ ਵਿਕਸਿਤ, ਤੇ ਬਾਹਰੀ ਤੌਰ ਤੇ ਸੋਚ ਵਿਕਸਿਤ ਹੁੰਦੀ ਹੈ ਪੜ੍ਹਨ ਤੋਂ ਬਾਅਦ, ਔਰ ਉਹ ਜੋ ਪੜ੍ਹਿਆ ਹੈ ਉਹਨੂੰ ਆਪਣੇ ਉੱਤੇ ਲਾਗੂ ਕਰਨ ਤੋਂ ਬਾਅਦ। ਜਦੋਂ ਆਪਣੀ ਸੁਰਤ ਨੂੰ ਸੱਚਮੁੱਚ ਅੰਦਰੂਨੀ ਸੋਚ ਨੂੰ ਵਿਕਸਿਤ ਕਰਨਾ ਹੈ ਤੇ ਫਿਰ ਪੜ੍ਹਨਾ ਪਏਗਾ ਕੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਲਾਗੂ ਕਰਨੀ ਪਏਗੀ ਆਪਣੇ ਤੇ ਕੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਜਿਸ ਦਿਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆਪਣੇ ਤੇ ਅਪਲਾਈ ਕਰ ਲੋਗੇ, ਸਰੀਰ ਬੇਸ਼ੱਕ ਬੱਚਿਆਂ ਵਾਲਾ ਹੋਏਗਾ, ਲੋਕ ਕਹਿਣਗੇ ਗੱਲਾਂ ਬਜ਼ੁਰਗਾਂ ਵਾਲੀਆਂ ਕਰਦਾ ਹੈ। ਕਿਉਂ? ਕਿਉਂਕਿ ਸੋਚ ਉੱਚੀ ਹੋ ਗਈ ਹੈ। ਆਪਣੀ ਸੋਚ ਨੂੰ ਉੱਚੀ ਕਰੋ। ਇੰਨਾ ਕੁਛ ਹੀ ਅੱਜ ਦੀ ਵੀਡੀਓ ਦੇ ਅੰਦਰ ਕਹਿਣਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।